ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਹਾਜ਼ਰ ਹੋਏ ਇੱਕ ਨਵੀਂ ਵੀਡੀਓ ਦੇ ਨਾਲ। ਕਿਸਾਨਾਂ ਦੇ ਲਈ ਇੱਕ ਬਹੁਤ ਫਾਇਦੇਮੰਦ ਵੀਡੀਓ ਹੈ ਜੀ। ਟਰੈਕਟਰ ਸੱਤ ਸੌ ਪੈਂਤੀ ਸਵਰਾਜ ਟਰੈਕਟਰ ਹੈ ਜੀ। ਕਿਸਾਨ ਵੀਰ ਨੇ ਬਹੁਤ ਵਧੀਆ ਤਿਆਰ ਕੀਤਾ ਟਰੈਕਟਰ ਆ ਜੀ। ਟਰੈਕਟਰ ਦੋ ਕੰਮ ਕਰਦਾ ਜੀ। ਇੱਕ ਤਾਂ ਟਰੈਕਟਰ ਦੇ ਸਪਰੇਅ ਬੂਮ ਲੱਗਿਆ ਹੈ, ਬਹੁਤ ਵੱਡਾ ਬੂਮ ਸਪਰੇਅ ਲੱਗਿਆ ਹੋਇਆ ਜੀ। ਨਾਲ ਟਰੈਕਟਰ ਯੂਰੀਆ ਰੇਹ ਖਿਲਾਰਦਾ ਜੀ। ਬੂਮ ਸਪਰੇਅ ਦੀ ਗੱਲ ਕਰੀਏ ਤਾਂ ਪਹਿਲਾਂ ਆਪਾਂ ਟਰੈਕਟਰ ਦੀ ਗੱਲ ਕਰੀਏ, ਟਰੈਕਟਰ ਸੱਤ ਸੌ ਪੈਂਤੀ ਸਵਰਾਜ ਪਚਾਨਵੇਂ ਮਾਡਲ ਆ ਜੀ। ਸਾਰਾ ਟਰੈਕਟਰ ਪਾਵਰ ਆ ਤੇ ਪਾਵਰ ਸਟੀਅਰਿੰਗ ਦੇ ਨਾਲ ਆ ਤੇ ਬੀ ਆਰ ਧੰਜੂ ਠੱਠਾ ਸ਼ਹਿਰ ਤੋਂ ਟਰੈਕਟਰ ਤੇ ਬੂਮ ਲੱਗਿਆ। ਸਿਸਟਮ ਬਹੁਤ ਵਧੀਆ ਲੱਗਿਆ ਹੋਇਆ ਤੇ ਬਹੁਤ ਵਧੀਆ ਕੁਆਲਿਟੀ ਦੇ ਨਾਲ ਟਰੈਕਟਰ ਕੰਮ ਕਰਦਾ। ਕੁਆਲਿਟੀ ਬਹੁਤ ਵਧੀਆ ਜੀ। ਟਰੈਕਟਰ ਤੇ ਬੂਮ ਵੱਡਾ ਲੱਗਿਆ ਹੋਇਆ। ਇੱਕ ਸਾਲ ਪਹਿਲਾਂ ਟਰੈਕਟਰ ਤਿਆਰ ਕਰਾਇਆ ਸੀਗਾ ਤੇ ਬਹੁਤ ਘੱਟ ਟਰੈਕਟਰ ਚੱਲਿਆ ਹੋਇਆ। ਵੱਡਾ ਸਪਰੇਅ ਪੰਪ ਲੱਗਿਆ ਹੋਇਆ ਤੇ ਪਾਣੀ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੈ ਜੀ। ਵਧੀਆ ਕੁਆਲਿਟੀ ਦੀ ਨਿਊਜ਼ਲ ਲੱਗੀਆਂ ਤੇ ਵਧੀਆ ਕੁਆਲਿਟੀ ਦਾ ਪੰਪ ਲੱਗਿਆ। ਉਸ ਤੋਂ ਬਾਅਦ ਟਰੈਕਟਰ ਦੇ ਇੱਕ ਰੇਹ ਖਿਲਾਰਨ ਵਾਲਾ ਸਿਸਟਮ ਲੱਗਿਆ ਹੋਇਆ। ਬਹੁਤ ਵਧੀਆ ਮਸ਼ੀਨ ਆ ਤੇ ਬਹੁਤ ਵਧੀਆ ਰੇਹ ਵਧੀਆ ਖਿਲਾਰਦੀ ਆ। ਅੱਠ ਬੋਰੀਆਂ ਰੇਹ ਦੀਆਂ ਪੈਂਦੀਆਂ। ਬਾਡੀ ਵੱਲੋਂ ਟਰੈਕਟਰ ਤੇ ਰੇਹ ਖਿਲਾਰਨੀ ਬਹੁਤ ਵਧੀਆ। ਅਲੱਗ-ਅਲੱਗ ਬੂਮ ਚੱਲਦੇ ਆ, ਤਿੰਨ ਲੀਵਰ ਲੱਗੇ ਆ, ਅਲੱਗ-ਅਲੱਗ ਨਿਊਜ਼ਲਾਂ ਜੀ ਇਹਦੇ। ਹੈਵੀ ਕੁਆਲਿਟੀ ਵਿੱਚ ਅਗਲੇ ਟਾਇਰ, ਹੈਵੀ ਕੁਆਲਿਟੀ ਮਗਲੇ ਟਾਇਰ ਜੀ। ਸਾਫ਼ ਕੰਡੀਸ਼ਨ ਵਿੱਚ ਟਰੈਕਟਰ ਆ। ਸਪਰੇਅ ਵਾਲਾ ਵੀ ਸਿਸਟਮ ਬਹੁਤ ਵਧੀਆ, ਰੇਹ ਸਿਸਟਮ ਬਹੁਤ ਵਧੀਆ ਜੀ। ਟਰੈਕਟਰ ਦੀ ਵੀਡੀਓ ਤੁਹਾਡੇ ਸਾਹਮਣੇ ਆ। ਪਾਣੀ ਦਾ ਪ੍ਰੈਸ਼ਰ ਚੈੱਕ ਕਰ ਸਕਦੇ ਆ। ਨਿਊਜ਼ਲਾਂ ਬਿਲਕੁਲ ਸਾਫ਼ ਚੱਲਦੀਆਂ, ਪੂਰੀ ਫੁੱਲ ਕੁਆਲਿਟੀ ਟਰੈਕਟਰ ਚੱਲਦਾ ਜੀ। ਰੇਟ ਦੀ ਗੱਲ ਕਰੀਏ ਤਾਂ ਪੰਜ ਲੱਖ ਬਾਈ ਉਹਨਾਂ ਦੀ ਡਿਮਾਂਡ ਆ। ਸਕਰੀਨ ਤੇ ਨੰਬਰ ਆ, ਸਾਂਝ ਜਾਣਕਾਰੀ ਲੈ ਸਕਦੇ ਆ।